ਰਾਗ ਸੂਹੀ ਸ਼ੰਤ ਮਹੱਲਾ ਪੰਜਵਾਂ ਕਰ ਤੀਜਾ ਇੱਕ ਓ ਓੰਕਾਰ ਸਤ ਗੁਰ ਪਰਸਾਦ ਤੋਠਾ ਕਰੋ ਬੈਰਾਗੁਰੂ ਮੈਂ ਜੇਹੀ ਘਣ ਚੇਰੀ ਰਾਮ ਤੂੰ ਸਾਗਰੋ ਰਤਨਾ ਗਰੋ ਓਸਾਰ ਨਾ ਜਾਣਾ ਤੇਰੀ ਰਾਮ ਤੂੰ ਠਾਕਰੋ ਬੈਰਾਗਰੋ ਮੈਂ ਜੇਹੀ ਘਣ ਚੇਰੀ ਰਾਮ ਤੂੰ ਸਾਗਰੋ ਰਤਨਾ ਗਰੋ ਓ ਸਾਰ ਨਾ ਜਾਣਾ ਤੇਰੀ ਰਾਮ ਸਾਰ ਨਾ ਜਾਣਾ ਤੂੰ ਵਡ ਦਾਣਾ ਕਰ ਮਹਿ ਰੰਮਤ ਸਾਈਂ ਕਿਰਪਾ ਕੀਜੈ ਸਾ ਮਤ ਦੀਜੈ ਆਠ ਪਹਿਰ ਤੁਦ ਧਿਆਈ ਗਰਵ ਨਾ ਕੀਜੈ ਰੇਣ ਹੋਵੀਜੈ ਤਾਂ ਗਤ ਜੀ ਅਰੇ ਤੇਰੀ ਸਭ ਉਪਰ ਨਾਨਕ ਕਾ ਠਾਕੁਰ ਮੈਂ ਜੇਹੀ ਕਣ ਚੇਰੀ ਰਾਮ ਤੁਮ ਗੌਹਰ ਅਤ ਗਹਿਰ ਗੰਭੀਰਾ ਤੁਮ ਪਰ ਹਮ ਬਹੋਰੀ ਆ ਰਾਮ ਤੁਮ ਵੱਡੇ ਵੱਡੇ ਵਡ ਉੱਚੇ ਹੋ ਇਤ ਨਿਕ ਲਹੋਰੀ ਆ ਰਾਮ ਹੋ ਕਿਛ ਨਹੀਂ ਏਕੋ ਤੂੰ ਹੈ ਆਪੇ ਆਪ ਸੁਝਾਨਾ અમૃત દ્રષ્ટ નિમખ પ્રભ જીવા સરબ રંગ રસ માના ચરણ હે સરની દાસહ દાસી મન મોલે તન હરિયા નાનક ઠાકુર સરબ સમાન આપન ભાવન કરિયા ਤੋ ਜੋ ਉਪਰ ਮੇਰਾ ਹੈ ਮਾਣਾ ਤੋ ਹੈ ਮੇਰਾ ਧਾਣਾ ਰਾਮ ਸੁਰਤ ਮਤ ਚਤਰਾਈ ਤੇਰੀ ਤੋ ਜਾਣਾ ਹੈ ਜਾਣਾ ਰਾਮ ਸੋਈ ਜਾਣੈ ਸੋਈ ਪਛਾਨੈ ਜਾ ਕੋ ਨਦਰ ਸਰੰਦੇ ਮਨ ਮੁਖ ਭੂਲੀ ਬਹੁਤੀ ਰਾਹੀ ਫਾਤੀ ਮਾਇਆ ਫੰਦੇ ਠਾਕੁਰ ਭਾਣੀ ਸਾ ਗੁਣਵੰਤੀ ਤਿਨਹੀ ਸਭ ਰੰਗ ਮਾਣਾ ਨਾਨਕ ਕੀ ਧਰ ਤੂੰ ਹੈ ਠਾਕੁਰ ਤੂੰ ਨਾਨਕ ਕਾ ਮਾਣਾ ਹੋ ਵਾਰੀ ਵੰਜਾ ਕੋਲੀ ਵੰਜਾ ਤੋ ਪਰਬਤ ਮੇਰਾ ਹੋ ਲਾਰਾਮ ਹੋ ਬਲ ਜਾਈ ਲੱਖ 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 ਬਰੀਆ ਜਿਨ ਭ੍ਰਮ ਪਰਦਾ ਖੋਲਾਰਾਮ ਮਿਟੇ ਅੰਧਾਰੇ ਤਜੇ ਬਿਕਾਰ ਠਾਕੁਰ ਸਿਓ ਮਨ ਮਾਨਾ ਪਰਬ ਜੀ ਭਾਣੀ ਭਈ ਨਿਕਾਣੀ ਸਫਲ ਜਨਮ ਪਰਵਾਨਾ ਭਈ ਅਮੋਲੀ ਭਾਰਾ ਤੋਲੀ ਮੁਕਤ ਜੁਗਤ ਦਰ ਖੋਲਾ ਕਹੋ ਨਾਨਕ ਹੋ ਨਿਰਭਉ ਹੋਈ সো মেরা মে উলা পাই আমি পারা তোলি মুখত যুগত দর খোলা কহ হনের হই সো মেরা মে উলা ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ